ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਇਸ ਵੀਡੀਓ 'ਚ ਮੈਂ ਤੁਹਾਨੂੰ ਪਾਪੀ Gangu brahmin ਬਾਰੇ ਦੱਸਣ ਜਾ ਰਿਹਾ ਵੀ ਉਹਦਾ ਅੰਤ ਕਿੱਕਣਾ ਹੋਇਆ ਤਾ। ਜਿਹੜੀ ਮਾਤਾ ਗੁਜਰ ਕੌਰ ਜੀ ਦੀ ਖੁਰਜੀ ਗੰਗੂ ਨੇ ਲੁਕੋ ਲਈ ਤੀ, ਉਹੀ ਗੰਗੂ ਦੇ ਅੰਤ ਦਾ ਕਾਰਨ ਬਣ ਗਈ ਤੀ। ਵੀਡੀਓ ਸ਼ੁਰੂ ਕਰਨ ਤੇ ਪਹਿਲਾਂ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਕਿ ਤੁਹਾਨੂੰ ਇਤਿਹਾਸ ਨਾਲ ਜੁੜੀਆਂ ਹੋਰ ਵੀ ਜਾਣਕਾਰੀਆਂ ਮਿਲ ਸਕਣ। ਹੁਣ ਸ਼ੁਰੂ ਕਰਦੇ ਆ ਅੱਜ ਦੀ ਇਹ ਵੀਡੀਓ। ਗੰਗੂ ਇੰਨਾ ਜ਼ਿਆਦਾ ਲਾਲਚੀ ਥਾ ਵੀ ਉਹਦੀ ਅੱਖ mata gujri ji ਦੀ ਖੁਰਜੀ ਪਰ ਤੀ। ਇਸੇ ਕਰਕੇ ਉਹਨੇ mata gujri ji ਤੇ ਛੋਟੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਵਾਇਆ ਤਾ। ਪਰ ਗੰਗੂ ਨੇ ਜਿਹੜੀ mata gujri ji ਦੀ ਖੁਰਜੀ ਚੱਕ ਕੇ ਲੁਕੋ ਲਈ ਤੀ, ਉਹੀ ਉਹਦੀ ਮੌਤ ਦਾ ਕਾਰਨ ਬਣ ਗਈ ਤੀ। ਜਦ ਗੰਗੂ ਨੇ mata gujri ji ਨੂੰ ਜਾਨੀ ਖਾਂ ਤੇ ਮਾਨੀ ਖਾਂ ਕੋਲ ਕੋਤਵਾਲੀ 'ਚ ਮੋਰਿੰਡੇ ਭੇਜਤਾ, ਤਾਂ ਫਿਰ ਜਾਨੀ ਖਾਂ ਤੇ ਮਾਨੀ ਖਾਂ ਨੇ mata gujri ji ਤੇ ਪੁੱਛਗਿੱਛ ਕਰਕੇ ਜਾਣਿਆ ਵੀ mata gujri ji ਕੋਲ ਇੱਕ ਸੋਨੇ ਦੀਆਂ ਮੋਹਰਾਂ ਵਾਲੀ ਖੁਰਜੀ ਤੀ, ਜਿਹੜੀ ਗੰਗੂ ਨੇ ਚੱਕ ਕੇ ਕਿਧਰੇ ਆਪਣੇ ਘਰ 'ਚ ਹੀ ਲੁਕੋ ਲਈ ਤੀ। ਫਿਰ ਜਦ ਜਾਨੀ ਖਾਂ ਤੇ ਮਾਨੀ ਖਾਂ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਸਰਹੰਦ ਲੈ ਕੇ ਗਏ, ਤਾਂ ਵਜ਼ੀਰ ਖਾਨ ਨੂੰ ਉਸ ਖੁਰਜੀ ਬਾਰੇ ਦੱਸਿਆ ਤੇ ਕਿਹਾ ਵੀ ਉਸ ਖੁਰਜੀ ਨੂੰ ਗੰਗੂ ਨੇ ਚੋਰੀ ਕਰ ਲਿਆ ਤਾ। ਉੱਧਰ ਗੰਗੂ ਨੇ ਸੋਚਿਆ ਤਾ ਵੀ ਮੈਂ ਮਾਤਾ ਗੁਜਰ ਕੌਰ ਜੀ ਤੇ ਸਾਹਿਬਜ਼ਾਦਿਆਂ ਨੂੰ ਫੜਾ ਕੇ ਵਜ਼ੀਰ ਖਾਂ ਕੋਲੋਂ ਵੱਡਾ ਇਨਾਮ ਵਸੂਲ ਲੂੰਗਾ। ਪਰ ਇਨਾਮ ਤਾਂ ਕਿਆ ਮਿਲਣਾ ਤਾ ਗੰਗੂ ਨੂੰ। ਉੱਪਰ ਤੇ ਵਜ਼ੀਰ ਖਾਨ ਨੇ ਜਾਨੀ ਖਾਂ ਤੇ ਮਾਨੀ ਖਾਨ ਨੂੰ ਮਾਤਾ ਜੀ ਦੀ ਖੁਰਜੀ ਵਸੂਲ ਕਰਕੇ ਸਰਕਾਰੀ ਖਜ਼ਾਨੇ 'ਚ ਜਮ੍ਹਾਂ ਕਰਾਉਣ ਵਾਸਤੇ ਕਹਿ ਤਾ। ਪਰ ਗੰਗੂ ਮੁੱਕਰ ਗਿਆ ਤਾ ਵੀ ਮਾਤਾ ਜੀ ਵਾਲੀ ਖੁਰਜੀ ਉਹਨੇ ਨਹੀਂ ਚੱਕੀ। ਫਿਰ ਗੰਗੂ ਨੂੰ ਕੋਤਵਾਲੀ 'ਚ ਲਿਜਾ ਕੇ ਕੁੱਟਣਾ ਸ਼ੁਰੂ ਕਰਤਾ, ਤਾਂ ਕਿ ਉਹ ਖੁਰਜੀ ਦਾ ਟਿਕਾਣਾ ਦੱਸ ਦੇਵੇ। ਗੰਗੂ ਨੂੰ ਪੁੱਠਾ ਟੰਗ ਕੇ ਕੁੱਟਿਆ ਜਾਂਦਾ ਰਿਹਾ। ਫਿਰ ਗੰਗੂ ਨੇ ਕੁੱਟ ਤੇ ਬਚਣ ਵਾਸਤੇ ਕਬੂਲ ਕਰ ਲਿਆ ਵੀ ਮੋਹਰਾਂ ਵਾਲੀ ਖੁਰਜੀ ਉਹਦੇ ਕੋਲ ਹੀ ਆ। ਗੰਗੂ ਨੇ ਆਪਣੇ ਘਰ ਦੇ ਕੋਲ ਕਈ ਜਗ੍ਹਾ ਪਰ ਖੱਡੇ ਪਟਾ ਕੇ ਦੇਖੇ, ਪਰ ਉਹਨੂੰ ਖੁਰਜੀ ਕਿਤੇ ਵੀ ਨਹੀਂ ਲੱਭੀ। ਉੱਧਰ ਛੋਟੇ ਸਾਹਿਬਜ਼ਾਦੇ ਜਦ ਸਰਹੰਦ 'ਚ ਸ਼ਹੀਦ ਹੋਏ, ਤਾਂ ਕਹਿੰਦੇ ਗੰਗੂ ਦੇ ਦਿਮਾਗ ਪਰ ਉਹਨਾਂ ਦੀ ਸ਼ਹਾਦਤ ਦਾ ਬਹੁਤ ਡੂੰਘਾ ਅਸਰ ਪੈ ਗਿਆ ਤਾ ਤੇ ਉਹ ਪਾਗਲ ਹੋ ਗਿਆ ਤਾ, ਜਿਹਦੇ ਕਰਕੇ ਉਹਨੂੰ ਯਾਦ ਹੀ ਨਹੀਂ ਆ ਰਿਹਾ ਤਾ ਵੀ ਉਹਨੇ ਖੁਰਜੀ ਕਿਹੜੀ ਜਗ੍ਹਾ ਪਰ ਦੱਬੀ ਤੀ। ਜਾਨੀ ਖਾਂ ਤੇ ਮਾਨੀ ਖਾਂ ਨੇ ਸੋਚਿਆ ਵੀ ਗੰਗੂ ਜਾਣ ਬੁੱਝ ਕੇ ਉਹਨਾਂ ਨੂੰ ਖੁਰਜੀ ਬਾਰੇ ਨਹੀਂ ਦੱਸ ਰਿਹਾ, ਤੇ ਉਹਨਾਂ ਨੇ ਫਿਰ ਗੰਗੂ ਨੂੰ ਕੋਤਵਾਲੀ 'ਚ ਹੋਰ ਵੀ ਜ਼ਿਆਦਾ ਕੁਟਵਾਇਆ, ਉਹ ਵੀ ਪੂਰੇ 4 ਦਿਨ ਤੱਕ, ਤੇ ਉਹਨੂੰ ਕੁਝ ਵੀ ਖਾਣ ਪੀਣ ਵਾਸਤੇ ਨਹੀਂ ਦਿੱਤਾ ਗਿਆ। ਗੰਗੂ ਕੋਤਵਾਲੀ ਦੇ ਇੱਕ ਖੂੰਜੇ 'ਚ ਹੀ ਲਹੂ ਲੁਹਾਨ ਪਿਆ ਤੜਫਦਾ ਰਿਹਾ। ਗੰਗੂ ਨੇ ਧਰਤੀ ਪਰ ਹੀ ਆਪਣੇ ਮਾੜੇ ਕਰਮਾਂ ਕਰਕੇ ਬਹੁਤ ਸਾਰਾ ਨਰਕ ਭੋਗ ਲਿਆ ਤਾ। ਗੰਗੂ ਦੀ ਕੋਤਵਾਲੀ 'ਚ ਇੰਨੀ ਠੰਡ 'ਚ ਪਏ ਦੀ ਤੜਫ ਤੜਫ ਕੇ ਹੀ ਜਾਨ ਨਿਕਲ ਗਈ ਤੀ। ਫਿਰ ਕੁਛ ਸਾਲਾਂ ਬਾਅਦ ਜਦ baba banda singh bahadur ਜੀ ਦਾ ਸਰਹੰਦ ਪਰ ਕਹਿਰ ਬਰਸਿਆ, ਤਾਂ ਸਿੰਘਾਂ ਨੇ ਗੰਗੂ ਦੇ ਪਿੰਡ ਥੇੜੀ ਪਰ ਹਮਲਾ ਕਰਕੇ ਸਾਰੇ ਘਰ ਤਹਿਸ ਨਹਿਸ ਕਰਤੇ, ਜਿਨ੍ਹਾਂ ਨੇ mata gujri ji ਤੇ ਸਾਹਿਬਜ਼ਾਦਿਆਂ ਦਾ ਸਾਥ ਨਹੀਂ ਦਿੱਤਾ ਤਾ ਤੇ ਉਹਨਾਂ ਦੇ ਵਿਰੋਧੀ ਸੀ। ਇਸ ਤਰ੍ਹਾਂ ਗੰਗੂ ਪਾਪੀ ਦਾ ਅੰਤ ਹੋ ਗਿਆ ਤਾ ਉਹਦੇ ਲਾਲਚ ਕਰਕੇ। ਅੱਜ ਦੀ ਇਸ ਵੀਡੀਓ 'ਚ ਬਸ ਇੰਨਾ ਹੀ। ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰ ਦਿਓ ਤੇ ਇਸ ਤਰ੍ਹਾਂ ਦੀਆਂ ਹੋਰ ਵੀ ਇਤਿਹਾਸ ਨਾਲ ਜੁੜੀਆਂ ਵੀਡੀਓਜ਼ ਦੇਖਣ ਵਾਸਤੇ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।